ਉਸ ਦਿਨ ਉਹ ਪੱਤਰੀ ਪੜ੍ਹਦੇ ਸਮੇਂ ਉਹ ਵਿਅਕਤੀ ਧਿਆਨ ਨਾਲ ਸੁਣ ਰਿਹਾ ਸੀ। ਰੋਮੀਆਂ ਨੂੰ ਲਿਖੀ ਹੋਈ ਪੱਤਰੀ, ਤੀਸਰਾ ਅਧਿਆਇ, ਤੇਈਵਾਂ ਵਚਨ, ਇਸ ਲਈ ਕਿ ਸਭਨਾਂ ਨੇ ਪਾਪ ਕੀਤਾ ਹੈ ਅਤੇ ਪਰਮੇਸ਼ਵਰ ਦੀ ਮਹਿਮਾ ਤੋਂ ਰਹਿਤ ਹੈ। ਚੌਵੀਵਾਂ ਵਚਨ, ਸੋ ਇਸ ਲਈ ਕਿ ਸਭਨਾਂ ਨੇ ਪਾਪ ਕੀਤਾ ਹੈ ਅਤੇ ਪਰਮੇਸ਼ਵਰ ਦੀ ਮਹਿਮਾ ਤੋਂ ਰਹਿਤ ਹੈ, ਸੋ ਉਸ ਦੀ ਕਿਰਪਾ ਦੇ ਕਾਰਨ, ਕਿਰਪਾ ਦੇ ਨਾਲ, ਉਸ ਛੁਟਕਾਰੇ ਦੇ ਕਾਰਨ ਜੋ ਮਸੀਹ ਯਿਸੂ ਤੋਂ ਹੁੰਦਾ ਹੈ, ਉਹ ਮੁਫਤ ਧਰਮੀ ਗਿਣੇ ਜਾਂਦੇ ਹੈ। ਕੀ ਲਿਖਿਆ ਹੈ? ਵਿਸ਼ਵਾਸ ਦੇ ਕਾਰਨ, ਯੀਸ਼ੂ ਤੇ ਵਿਸ਼ਵਾਸ ਕਰਨ ਦੇ ਕਾਰਨ ਕੀ ਇੱਕ ਵਿਅਕਤੀ ਧਰਮੀ ਠਹਿਰਾਇਆ ਜਾਵੇਗਾ? ਯੈਸ। ਭੈਣੋ ਅਤੇ ਭਰਾਓ, ਧਿਆਨ ਨਾਲ ਸੁਣੋ। ਬਾਈਬਲ ਦੇ ਵਿੱਚ ਇਹ ਅਦਭੁਤ ਸੱਚਾਈ ਨੂੰ, ਇਹ ਅਦਭੁਤ ਸੱਚ ਨੂੰ ਹਰ ਇੱਕ ਜਨ ਆਪਣੇ ਮਨਾਂ 'ਚ ਰੱਖ ਲਵੋ। ਸਾਡੀ ਨਾੜੀ ਨਾੜੀ ਦੇ ਵਿੱਚ ਇਹ ਸੱਚ ਵਸਣਾ ਚਾਹੀਦਾ। ਇਹ ਸੱਚ ਕੀ ਹੈ? ਤੁਹਾਡੇ ਧਰਮ ਦੇ ਕੰਮ ਪਰਮੇਸ਼ਵਰ ਦੀਆਂ ਨਜ਼ਰਾਂ ਵਿੱਚ ਮੈਲੇ ਕੁਚੈਲੇ ਚਿਥੜਿਆਂ ਦੀ ਤਰ੍ਹਾਂ ਹੈ। ਯਸ਼ਾਇਆ ਚੌਂਹਠ ਅਧਿਆਏ ਛੇਵਾਂ ਵਚਨ, ਅਸੀਂ ਤਾਂ ਸਾਰੇ ਹੀ ਅਸ਼ੁੱਧ ਮਨੁੱਖ ਹੋ ਗਏ ਹਾਂ ਅਤੇ ਸਾਡੇ ਸਾਰੇ ਧਰਮ ਦੇ ਕੰਮ, ਸਾਡੇ ਧਰਮ ਦੇ ਕੰਮ ਮੈਲੇ ਕੱਪੜਿਆਂ ਦੀ ਤਰ੍ਹਾਂ ਹੈ। ਭਰਾਵੋ, ਸੁਣ ਰਹੇ ਹੋ? ਮੈਂ ਪ੍ਰਭੂ ਦੀ ਹਜ਼ੂਰੀ 'ਚ ਆ ਰਿਹਾ ਹਾਂ, ਪ੍ਰਾਰਥਨਾ ਕਰ ਰਿਹਾ ਹਾਂ, ਵਚਨ ਸੁਣ ਰਿਹਾ ਹਾਂ, ਗਵਾਹੀ ਦੇ ਰਿਹਾ ਹਾਂ, ਅਰਪਣ ਕਰ ਰਿਹਾ ਹਾਂ, ਸੇਵਕਾਈ 'ਚ ਹਿੱਸਾ ਲੈ ਰਿਹਾ ਹਾਂ, ਇਸ ਲਈ ਸਵਰਗ ਜਾਣ ਦੇ ਲਈ ਸੋਚ ਰਹੇ ਹੋ? ਨਹੀਂ ਜਾਓਗੇ। ਤੁਹਾਡਾ ਦਾਨ ਧਰਮ ਅਤੇ ਤੁਹਾਡੇ ਭਲੇ ਕੰਮ, ਤੁਹਾਡੀਆਂ ਭਲਾਈਆਂ ਤੁਹਾਨੂੰ ਸਵਰਗ ਲੈ ਕੇ ਨਹੀਂ ਜਾਣਗੀਆਂ।
ਤੁਹਾਨੂੰ ਸਵਰਗ ਲੈ ਕੇ ਜਾਣ ਵਾਲਾ ਕੇਵਲ ਇੱਕ ਹੀ ਰਸਤਾ ਹੈ। ਉਹ ਰਸਤਾ ਕੀ ਹੈ ਭਲਾ? ਯੀਸ਼ੂ ਮਸੀਹ ਨੇ ਤੁਹਾਡੇ ਲਈ ਸਲੀਬ ਤੇ ਜੋ ਕੁਰਬਾਨੀ ਕੀਤੀ ਹੈ, ਉਸ ਤੇ ਵਿਸ਼ਵਾਸ ਕਰਨਾ ਹੀ ਤੁਹਾਨੂੰ ਸਵਰਗ ਲੈ ਕੇ ਜਾਵੇਗਾ। ਰੋਮੀਆਂ ਨੂੰ ਲਿਖੀ ਹੋਈ ਪੱਤਰੀ ਤੀਸਰਾ ਅਧਿਆਇ ਦਸਵੇਂ ਵਚਨ ਤੋਂ ਇਸ ਤਰ੍ਹਾਂ ਲਿਖਿਆ ਹੋਇਆ ਹੈ, ਕੋਈ ਵੀ ਧਰਮੀ ਨਹੀਂ, ਕੋਈ ਵੀ ਸਮਝਦਾਰ ਨਹੀਂ, ਕੋਈ ਪਰਮੇਸ਼ਵਰ ਨੂੰ ਲੱਭਣ ਵਾਲਾ ਨਹੀਂ। ਸਭ ਭਟਕ ਚੁੱਕੇ ਆ, ਸਾਰੇ ਦੇ ਸਾਰੇ ਨਿਕੰਮੇ ਬਣ ਗਏ ਆ, ਕੋਈ ਵੀ ਭਲਾਈ ਕਰਨ ਵਾਲਾ ਨਹੀਂ, ਇੱਕ ਵੀ ਨਹੀਂ। ਪਿਆਰਿਓ, ਇਹ ਸਾਡੇ ਹਾਲਾਤ ਹੈ, ਇਹ ਸਾਡੇ ਪਹਿਲੇ ਹਾਲਾਤ ਹੈ। ਐਸਾ ਇਨਸਾਨ ਕਿਵੇਂ ਧਰਮੀ ਬਣ ਸਕਦਾ ਹੈ? ਇਸ ਤਰ੍ਹਾਂ ਪਾਪ ਕਰਨ ਵਾਲਾ ਮਨੁੱਖ ਕਿਸ ਤਰ੍ਹਾਂ ਪਵਿੱਤਰ ਬਣ ਸਕਦਾ ਹੈ? ਚੌਵੀਵੇਂ ਵਚਨ ਨੂੰ ਪੜ੍ਹ ਰਿਹਾ ਹਾਂ। ਕੋਈ ਵੀ ਧਰਮੀ ਨਹੀਂ ਆ, ਇੱਕ ਵੀ ਧਰਮੀ ਨਹੀਂ ਆ। ਸੋ ਉਸ ਦੀ ਕਿਰਪਾ ਦੇ ਨਾਲ, ਉਸ ਛੁਟਕਾਰੇ ਦੇ ਨਾਲ ਜਿਹੜਾ ਯੀਸ਼ੂ ਮਸੀਹ ਤੋਂ ਮਿਲਦਾ ਹੈ, ਮੁਫਤ ਧਰਮੀ ਗਿਣੇ ਜਾਂਦੇ ਹਾਂ। ਅਠਾਈਵਾਂ ਵਚਨ। ਇਸ ਲਈ ਇਨਸਾਨ ਵਿਵਸਥਾ ਦੇ ਕੰਮਾਂ ਤੋਂ ਅਲੱਗ ਹੀ, ਕੰਮਾਂ ਤੋਂ ਨਹੀਂ, ਕੰਮਾਂ ਤੋਂ ਬਿਨਾਂ ਹੀ। ਮੇਰੇ ਭੈਣੋ ਤੇ ਭਰਾਓ, ਤੁਸੀਂ ਆਪਣੇ ਕੰਮਾਂ ਦੇ ਦੁਆਰਾ ਮੁਕਤੀ ਨਹੀਂ ਪਾਓਗੇ। ਤੁਹਾਡੇ ਕੰਮ ਤੁਹਾਨੂੰ ਨਹੀਂ ਬਚਾ ਸਕਦੇ। ਅਗਰ ਸਾਡੇ ਵਿੱਚੋਂ ਕੋਈ, ਮੈਂ ਫਿਰ ਤੋਂ ਕਹਿ ਰਿਹਾ ਹਾਂ, ਮੈਂ ਲਗਾਤਾਰ ਚਰਚ ਜਾ ਰਿਹਾ ਹਾਂ, ਦਾਨ ਚੰਦਾ ਦੇ ਰਿਹਾ ਹਾਂ, ਮੈਂ ਪ੍ਰਭੂ ਦੇ ਗੀਤ ਗਾ ਰਿਹਾ ਹਾਂ ਅਤੇ ਮੈਂ ਬਾਈਬਲ ਨੂੰ ਪੜ੍ਹ ਰਿਹਾ ਹਾਂ, ਇਸ ਲਈ ਸਵਰਗ ਜਾਵਾਂਗਾ। ਜੇ ਤੁਸੀਂ ਸੋਚ ਰਹੇ ਹੋ, ਤੁਸੀਂ ਵਹਿਮ 'ਚ ਹੋ। ਇਹ ਸਭ ਉਸ ਪਾਸਟਰ ਨੇ ਕੀਤਾ, ਫਿਰ ਵੀ ਉਹਦੇ ਮਨ ਦੇ ਵਿੱਚ ਕਿ ਮੈਂ ਸਵਰਗ ਜਾਵਾਂਗਾ ਵਿਸ਼ਵਾਸ ਨਹੀਂ ਹੋਇਆ, ਇਸ ਲਈ ਕਿ ਉਹਦੇ ਧਰਮ ਦੇ ਕੰਮ ਪਰਮੇਸ਼ਵਰ ਦੀਆਂ ਨਜ਼ਰਾਂ 'ਚ ਮੈਲੇ ਕੱਪੜਿਆਂ ਦੀ ਤਰ੍ਹਾਂ ਹੈ। ਉਹ ਮਾਂ ਕਹਿ ਰਹੀ ਸੀ ਵੱਡਾ ਬੇਟਾ ਚੰਗਾ ਹੈ ਅਤੇ ਛੋਟਾ ਬੇਟਾ ਪਾਪੀ ਹੈ, ਅਤੇ ਪਾਸਟਰ ਜੀ ਕਹਿ ਰਹੇ ਆ ਵੱਡਾ ਅਤੇ ਛੋਟਾ ਦੋਨੇ ਹੀ ਪਰਮੇਸ਼ਵਰ ਦੀਆਂ ਨਜ਼ਰਾਂ ਵਿੱਚ ਪਾਪੀ ਹੈ। ਤੁਹਾਨੂੰ ਸਮਝਾਉਣ ਦੇ ਲਈ ਦੱਸਾਂਗਾ। ਇੱਕ ਇਨਸਾਨ ਪਹਾੜ ਦੇ ਥੱਲੇ ਹੈ ਅਤੇ ਦੂਜਾ ਵਿਅਕਤੀ ਪਹਾੜ ਦੇ ਉੱਪਰ ਹੈ। ਮੈਂ ਪੁੱਛਦਾ, ਇਹਨਾਂ ਦੋਨਾਂ ਵਿੱਚੋਂ ਕੌਣ ਸਭ ਤੋਂ ਪਹਿਲਾਂ ਚੰਦ ਤੇ ਪਹੁੰਚੇਗਾ? ਤੁਸੀਂ ਆਪ ਦੱਸੋ। ਮੇਰਾ ਸਵਾਲ ਸਮਝ ਆਇਆ? ਇੱਕ ਪਹਾੜ ਦੇ ਥੱਲੇ ਹੈ, ਇੱਕ ਪਹਾੜ ਦੇ ਉੱਪਰ ਹੈ। ਇਹ ਦੋਨੇ ਸੋਚ ਰਹੇ ਆ, ਕੀ ਸੋਚ ਰਹੇ ਆ? ਚੰਦ ਦੇ ਉੱਪਰ ਚੜ੍ਹਨਾ ਹੈ। ਮੇਰਾ ਸਵਾਲ ਹੈ, ਕੌਣ ਚੰਦ ਤੇ ਸਭ ਤੋਂ ਪਹਿਲਾਂ ਪਹੁੰਚੇਗਾ? ਦੱਸੋ। ਜਿਹੜਾ ਪਹਾੜ ਦੇ ਉੱਪਰ ਹੈ ਉਹੀ ਨਾ? ਹਾਂ ਕਹਿਣ ਵਾਲੇ ਹੱਥ ਵਿਖਾਓ, ਹੱਥ ਨਾ ਵਿਖਾਓ। ਇਹ ਨਾ ਸੋਚੋ ਕਿ ਉਹ ਪਹਾੜ ਤੇ ਚੜ੍ਹ ਗਿਆ ਹੈ ਅਤੇ ਉਹ ਚੰਦ ਦੇ ਉੱਪਰ ਵੀ ਚੜ੍ਹ ਜਾਵੇਗਾ। ਇਸ ਤਰ੍ਹਾਂ ਨਹੀਂ ਹੁੰਦਾ। ਜਿਵੇਂ ਪਹਾੜ ਦੇ ਥੱਲੇ ਖੜਿਆ ਨਹੀਂ ਜਾ ਸਕਦਾ, ਉਸੇ ਤਰ੍ਹਾਂ ਪਹਾੜ ਤੇ ਚੜ੍ਹਿਆ ਹੋਇਆ ਇਨਸਾਨ ਵੀ ਨਹੀਂ ਚੜ੍ਹ ਸਕਦਾ। ਉਹ ਥੋੜ੍ਹਾ ਜਿਹਾ ਉਹਦੇ ਤੋਂ ਉੱਚਾ ਦਿਖਾਈ ਦੇ ਰਿਹਾ ਹੈ, ਲੇਕਿਨ ਫਿਰ ਵੀ ਉਸ ਦਾ ਚੰਦ ਦੇ ਤੱਕ ਪਹੁੰਚਣਾ ਮੁਸ਼ਕਿਲ ਹੈ।
ਇੱਕ ਵਿਅਕਤੀ ਦੁਸ਼ਟ ਦਿਖਾਈ ਦੇ ਸਕਦਾ ਹੈ, ਇੱਕ ਵਿਅਕਤੀ ਚੰਗਾ ਦਿਖਾਈ ਦੇ ਸਕਦਾ ਹੈ, ਲੇਕਿਨ ਇਹ ਥੋੜਾ ਜਿਹਾ ਚੰਗਾ ਹੋਣ ਤੇ ਇਹ ਨਾ ਸੋਚੋ ਕਿ ਉਹ ਸਵਰਗ ਜਾ ਸਕਦਾ ਹੈ। ਯਾਨੀ ਤੁਹਾਡੇ ਸੁਭਾਅ ਦਾ ਚੰਗਾ ਹੋਣਾ, ਤੁਹਾਡੀ ਭਲਾਈ ਤੁਹਾਨੂੰ ਸਵਰਗ ਲੈ ਕੇ ਨਹੀਂ ਜਾਏਗੀ, ਕਿਉਂਕਿ ਪਰਮੇਸ਼ਵਰ ਦੀਆਂ ਨਜ਼ਰਾਂ 'ਚ ਹਰ ਇਨਸਾਨ ਪਾਪੀ ਹੈ। ਕੋਈ ਭੇਤ ਨਹੀਂ, ਸਭ ਦੇ ਸਭ ਭਟਕੇ ਹੋਏ ਆ, ਨਿਕੰਮੇ ਹੈ। ਤਾਂ ਫਿਰ ਸਵਰਗ ਜਾਣ ਦੇ ਲਈ ਅਸੀਂ ਕੀ ਕਰਨਾ ਹੈ? ਇਹਨਾਂ ਪਾਪੀ ਲੋਕਾਂ ਨੂੰ ਸਵਰਗ ਜਾਣ ਦੇ ਲਈ ਕੀ ਕਰਨਾ ਪਵੇਗਾ? ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ। ਕਿਉਂ? ਕਿਸ ਲਈ? ਜੋ ਕੁਝ ਕਰਨਾ ਸੀ ਪ੍ਰਭੂ ਨੇ ਕਰ ਦਿੱਤਾ ਹੈ। ਕੀ ਕੀਤਾ ਹੈ? ਜੋ ਸਜ਼ਾ ਤੁਹਾਨੂੰ ਮਿਲਣੀ ਸੀ ਉਸ ਨੇ ਆਪਣੇ ਉੱਪਰ ਲੈ ਲਈ ਆ। ਤੁਹਾਡੇ ਬਦਲੇ ਪ੍ਰਭੂ ਨੇ ਸਜ਼ਾ ਲੈ ਲਈ ਆ। ਤੁਹਾਡੇ ਬਦਲੇ ਸਾਨੂੰ ਜਿਹੜੀ ਮੌਤ ਮਿਲਣੀ ਸੀ ਉਹ ਪ੍ਰਭੂ ਨੇ ਮੌਤ ਲੈ ਲਈ ਆ। ਪ੍ਰਭੂ ਤੁਹਾਡੇ ਲਈ ਮਰ ਗਏ, ਹੁਣ ਤੁਹਾਨੂੰ ਮਰਨ ਦੀ ਲੋੜ ਨਹੀਂ ਆ। ਤੁਹਾਡੀ ਸਜ਼ਾ ਮਾਫ ਕਰ ਦਿੱਤੀ ਗਈ ਆ। ਮੈਂ ਪਹਿਲਾਂ ਵੀ ਦੱਸਿਆ ਸੀ, ਇਹ ਵਿਸ਼ੇ ਆਇਆ ਹੈ, ਇਸ ਲਈ ਮੈਂ ਤੁਹਾਨੂੰ ਦੱਸ ਰਿਹਾ ਹਾਂ। ਇੱਕ ਪਿਤਾ ਨੇ ਮਰਨ ਤੋਂ ਪਹਿਲਾਂ ਆਪਣੇ ਦੋਵੇਂ ਜੁੜਵੇ ਪੁੱਤਰਾਂ ਨੂੰ ਕੋਲ ਬੁਲਾਇਆ। ਵੱਡਾ ਬੇਟਾ ਆਤਮਿਕ ਸੀ ਅਤੇ ਛੋਟਾ ਬੇਟਾ ਆਪਣੀ ਮਨਮਰਜ਼ੀ ਕਰਦਾ ਸੀ। ਉਹ ਪਿਤਾ ਜਦੋਂ ਮਰਨ ਵਾਲਾ ਸੀ, ਵੱਡਾ ਬੇਟਾ ਜਿਹੜਾ ਆਤਮਿਕ ਸੀ ਉਸ ਨੂੰ ਕਿਹਾ, ਬੇਟੇ ਤੂੰ ਆਤਮਿਕ ਹੈ, ਪਰਮੇਸ਼ਵਰ ਤੇ ਭਰੋਸਾ ਕਰਕੇ ਵਿਸ਼ਵਾਸ ਦੇ ਵਿੱਚ ਜੀ ਰਿਹਾ ਹੈ, ਲੇਕਿਨ ਛੋਟਾ ਭਰਾ ਬੁਰਾਈ ਕਰ ਰਿਹਾ ਹੈ। ਮੇਰਾ ਦੁੱਖ ਉਹਦੇ ਲਈ ਬਹੁਤ ਵੱਡਾ ਹੈ। ਬੇਟਾ ਤੂੰ ਉਹਦਾ ਬਹੁਤ ਧਿਆਨ ਰੱਖੀਂ, ਉਸ ਨੂੰ ਸੁਧਾਰਨ ਦੇ ਲਈ ਤੂੰ ਕੁਝ ਨਾ ਕੁਝ ਕਰੀਂ ਬੇਟੇ, ਉਸ ਨੂੰ ਛੱਡੀਂ ਨਾ ਬੇਟੇ। ਇਹ ਕਹਿੰਦੇ ਹੋਏ ਛੋਟੇ ਭਰਾ ਦੀ ਜ਼ਿੰਮੇਵਾਰੀ ਵੱਡੇ ਭਰਾ ਦੇ ਹੱਥ 'ਚ ਦੇ ਕੇ ਮਰ ਗਿਆ। ਉਸ ਤੋਂ ਬਾਅਦ ਵੱਡਾ ਭਰਾ ਤਾਂ ਆਤਮਿਕਤਾ ਦੇ ਵਿੱਚ ਵਾਧੇ ਹੋਏ, ਵਿਸ਼ਵਾਸ ਦੇ ਵਿੱਚ ਮਜ਼ਬੂਤ ਹੁੰਦੇ ਹੋਏ ਲਾਇਰ ਬਣ ਗਿਆ, ਯਾਨੀ ਵਕੀਲ ਬਣ ਕੇ ਪ੍ਰੈਕਟਿਸ ਕਰਦੇ ਹੋਏ ਉਹ ਜੀਣ ਲੱਗਾ। ਛੋਟੇ ਭਰਾ ਨੇ ਪੜ੍ਹਾਈ ਛੱਡ ਕੇ ਉਹ ਆਪਣੀ ਮਨਮਰਜ਼ੀ ਕਰਨ ਲੱਗਾ। ਉਹਦੀਆਂ ਬੁਰੀਆਂ ਆਦਤਾਂ ਨੂੰ ਪੂਰਾ ਕਰਨ ਦੇ ਲਈ ਉਸ ਨੇ ਚੋਰੀ ਕਰਨੀ ਸ਼ੁਰੂ ਕਰ ਦਿੱਤੀ। ਇੱਕ ਦਿਨ ਉਹ ਚੋਰੀ ਕਰਦੇ ਕਰਦੇ ਫੜਿਆ ਗਿਆ। ਜਦੋਂ ਲੋਕਾਂ ਨੇ ਉਸ ਨੂੰ ਫੜ ਲਿਆ ਤਾਂ ਉਸ ਨੇ ਛੁੱਟਣਾ ਸੀ। ਉਸ ਨੇ ਆਪਣੀ ਜੇਬ ਦੇ ਵਿੱਚੋਂ ਕਿਸੇ ਤਰ੍ਹਾਂ ਨਾਲ ਇੱਕ ਬਹੁਤ ਵੱਡੇ ਚਾਕੂ ਨੂੰ ਕੱਢਿਆ। ਜਿਸ ਨੇ ਫੜਿਆ ਸੀ ਉਸ ਵਿਅਕਤੀ ਦੇ ਮਾਰ ਦਿੱਤਾ। ਉਹ ਵਿਅਕਤੀ ਉੱਥੇ ਹੀ ਮਰ ਗਿਆ। ਉੱਥੋਂ ਨਿਕਲ ਕੇ ਉਹ ਭੱਜ ਕੇ ਬਾਹਰ ਆ ਗਿਆ। ਇਸ ਗੱਲ ਦਾ ਜਦੋਂ ਪੁਲਿਸ ਨੂੰ ਪਤਾ ਚੱਲਿਆ ਤਾਂ ਪੁਲਿਸ ਨੇ ਉਹਦਾ ਪਿੱਛਾ ਕਰਨਾ ਸ਼ੁਰੂ ਕੀਤਾ। ਭੱਜਦੇ ਭੱਜਦੇ ਉਹ ਆਪਣੇ ਘਰ ਆ ਗਿਆ। ਦਰਵਾਜ਼ਾ ਖੜਕਾਇਆ ਅਤੇ ਵੱਡੇ ਭਰਾ ਨੇ ਖੋਲ੍ਹਿਆ। ਉਹਦੇ ਕੱਪੜਿਆਂ ਤੇ ਖੂਨ ਅਤੇ ਉਹਦੇ ਹੱਥ ਵਿੱਚ ਚਾਕੂ ਦੇਖ ਕੇ ਵੱਡੇ ਭਰਾ ਨੇ ਪੁੱਛਿਆ, ਭਰਾ ਇਹ ਕੀ ਹੋ ਗਿਆ ਹੈ? ਭਰਾ ਤੂੰ ਜਾਣਦਾ ਹੈ ਨਾ ਮੈਂ ਕਿੰਨਾ ਚੋਰ ਹਾਂ, ਕਿੰਨਾ ਪਾਪੀ ਹਾਂ, ਕਿੰਨਾ ਬੁਰਾ ਹਾਂ, ਤੂੰ ਜਾਣਦਾ ਹੈ ਨਾ। ਜਦੋਂ ਮੈਂ ਚੋਰੀ ਕਰ ਰਿਹਾ ਸੀ।
ਫੜਿਆ ਜਾਵਾਂਗਾ ਇਹ ਸੋਚ ਕੇ ਜਿਸ ਨੇ ਮੈਨੂੰ ਫੜਿਆ ਸੀ ਮੈਂ ਉਸ ਨੂੰ ਮਾਰ ਦਿੱਤਾ। ਮੈਂ ਖੂਨੀ ਹਾਂ ਭਰਾ, ਪੁਲਿਸ ਵਾਲੇ ਮੇਰੇ ਪਿੱਛੇ ਆ ਰਹੇ ਆ, ਮੈਨੂੰ ਫੜ ਕੇ ਲੈ ਜਾਣਗੇ ਭਰਾ। ਭਰਾ ਮੈਨੂੰ ਕੁਝ ਵੀ ਕਰਕੇ ਬਚਾ ਲੈ, ਤੂੰ ਤਾਂ ਵਕੀਲ ਹੈ ਨਾ, ਤੁਸੀਂ ਸਮਝਦਾਰ ਹੋ, ਮੈਨੂੰ ਬਚਾ ਲਓ। ਵੱਡੇ ਭਰਾ ਨੇ ਕਿਹਾ, ਆਪਣੀ ਕਮੀਜ਼ ਨੂੰ ਜਲਦੀ ਨਾਲ ਉਤਾਰ। ਜਲਦੀ ਜਲਦੀ ਖੂਨ ਲੱਗੀ ਹੋਈ ਆਪਣੀ ਸ਼ਰਟ ਨੂੰ ਉਸਨੇ ਉਤਾਰ ਦਿੱਤਾ। ਵੱਡੇ ਭਰਾ ਨੇ ਆਪਣੀ ਸ਼ਰਟ ਨੂੰ ਉਤਾਰ ਕੇ ਛੋਟੇ ਨੂੰ ਦੇ ਦਿੱਤੀ। ਭਰਾ ਕੀ ਕਰ ਰਿਹਾ ਹੈ? ਤੂੰ ਚੁੱਪ ਰਹਿ, ਕੁਝ ਨਾ ਬੋਲ, ਇਸ ਤਰ੍ਹਾਂ ਕਿਹਾ। ਖੂਨ ਲੱਗੀ ਹੋਈ ਕਮੀਜ਼ ਨੂੰ ਵੱਡੇ ਭਰਾ ਨੇ ਪਾ ਲਿਆ, ਚਾਕੂ ਵੀ ਆਪਣੇ ਹੱਥ 'ਚ ਫੜ ਲਿਆ। ਛੋਟੇ ਭਰਾ ਦਾ ਚਾਕੂ ਆਪਣੇ ਹੱਥ ਵਿੱਚ ਲੈ ਲਿਆ। ਇੰਨੇ 'ਚ ਹੀ ਪੁਲਿਸ ਆ ਗਈ। ਦਰਵਾਜ਼ਾ ਖੜਖਟਾਇਆ। ਵੱਡੇ ਭਰਾ ਨੇ ਕਿਹਾ, ਦਰਵਾਜ਼ਾ ਖੋਲ। ਭਰਾ ਕੀ ਕਰ ਰਿਹਾ ਹੈ? ਮੈਂ ਜੋ ਕਹਿ ਰਿਹਾ ਉਹੀ ਕਰ। ਦਰਵਾਜ਼ਾ ਖੋਲ੍ਹਿਆ। ਇਹਨਾਂ ਦੀ ਸ਼ਕਲ ਇੱਕੋ ਜਿਹੀ ਸੀ ਕਿਉਂਕਿ ਜੁੜਵੇ ਸੀ। ਜਿਹੜੇ ਲੋਕ ਪੁਲਿਸ ਦੇ ਨਾਲ ਆਏ ਸੀ ਉਹਨਾਂ ਨੇ ਕਿਹਾ, ਇਹੀ ਹੈ, ਇਹੀ ਹੈ ਜਿਸ ਨੇ ਸਾਡੇ ਆਦਮੀ ਨੂੰ ਮਾਰਿਆ ਹੈ। ਪੁਲਿਸ ਵਾਲਿਆਂ ਨੇ ਵੱਡੇ ਭਰਾ ਨੂੰ ਫੜ ਲਿਆ ਤੇ ਲੈ ਗਏ। ਗਵਾਹਾਂ ਦੇ ਤੌਰ ਤੇ ਵੱਡੇ ਭਰਾ ਨੂੰ ਫਾਂਸੀ ਦੀ ਸਜ਼ਾ ਮਿਲ ਗਈ। ਫਾਂਸੀ ਤੇ ਚੜਾਇਆ ਜਾਣ ਵਾਲਾ ਸੀ ਤਦ ਉਸਨੇ ਪੁੱਛਿਆ ਕਿ ਤੇਰੀ ਕੋਈ ਆਖਰੀ ਇੱਛਾ ਹੈ? ਯੈਸ, ਕੀ ਹੈ? ਇੱਕ ਵਾਰ ਮੈਂ ਆਪਣੇ ਭਰਾ ਦੇ ਨਾਲ ਮਿਲਣਾ ਚਾਹੁੰਦਾ ਹਾਂ। ਛੋਟੇ ਭਰਾ ਨੂੰ ਬੁਲਵਾਇਆ, ਉਹ ਆ ਗਿਆ। ਉਹ ਰੋ ਰਿਹਾ ਸੀ, ਭਰਾ ਇਹ ਕੀ ਕਰ ਰਿਹਾ ਹੈ ਭਰਾ? ਗਲਤੀ ਮੈਂ ਕੀਤੀ ਹੈ, ਹੱਤਿਆ ਮੈਂ ਕੀਤੀ ਆ, ਮਰਡਰ ਮੈਂ ਕੀਤਾ ਹੈ, ਦੁਸ਼ਟ ਮੈਂ ਹਾਂ, ਪਾਪੀ ਮੈਂ ਹਾਂ, ਹਥਿਆਰਾ ਮੈਂ ਹਾਂ, ਲੇਕਿਨ ਤੂੰ ਮੇਰੇ ਬਦਲੇ ਫਾਂਸੀ ਤੇ ਚੜ ਰਿਹਾ ਹੈ, ਇਹ ਕੀ ਆ? ਵੱਡੇ ਭਰਾ ਨੇ ਕਿਹਾ, ਪਿਤਾ ਜੀ ਨੂੰ ਵਚਨ ਦਿੱਤਾ ਸੀ, ਤੈਨੂੰ ਸੰਭਾਲਾਂਗਾ, ਤੈਨੂੰ ਬਚਾਵਾਂਗਾ। ਉਸ ਵਚਨ ਨੂੰ ਪੂਰਾ ਕਰਨ ਦੇ ਲਈ ਹੀ ਮੈਂ ਤੇਰੇ ਬਦਲੇ ਮਰ ਰਿਹਾ ਹਾਂ। ਮੇਰੇ ਨਾਲ ਇੱਕ ਵਾਅਦਾ ਕਰੇਂਗਾ? ਦੱਸੋ ਕੀ ਹੈ? ਮੈਂ ਕੁਝ ਵੀ ਕਰਨ ਲਈ ਤਿਆਰ ਹਾਂ। ਤੇਰੇ ਬਦਲੇ ਮੈਂ ਮਰ ਰਿਹਾ ਹਾਂ। ਹਾਂ ਭਰਾ, ਮੇਰੀ ਜਗ੍ਹਾ ਤੁਸੀਂ ਮਰ ਰਹੇ ਹੋ। ਮੈਨੂੰ ਇੱਕ ਵਚਨ ਦੇ, ਅੱਜ ਤੋਂ ਮੇਰੇ ਬਦਲੇ ਤੂੰ ਜੀਏਂਗਾ। ਵਚਨ ਦੇ। ਤੂੰ ਮਰਨਾ ਸੀ, ਮੈਂ ਮਰ ਰਿਹਾ ਹਾਂ, ਮੈਂ ਗਲਤੀ ਨਹੀਂ ਕੀਤੀ, ਤੇਰੀ ਗਲਤੀ ਦੇ ਕਾਰਨ ਮੈਂ ਮਰ ਰਿਹਾ ਹਾਂ। ਅੱਜ ਮੈਨੂੰ ਇੱਕ ਵਚਨ ਦੇਵੇਂਗਾ, ਅੱਜ ਤੋਂ ਮੇਰੀ ਤਰ੍ਹਾਂ ਧਰਮੀ ਬਣ ਕੇ ਚੱਲੇਗਾ। ਤੂੰ ਮੇਰੇ ਨਾਲ ਵਾਅਦਾ ਕਰ, ਮੇਰੀ ਤਰ੍ਹਾਂ ਪਰਮੇਸ਼ਵਰ ਦਾ ਗਵਾਹ ਬਣ ਕੇ ਜੀਵੇਂਗਾ, ਵਾਅਦਾ ਕਰ। ਉਸ ਦਿਨ ਛੋਟਾ ਭਰਾ ਵੱਡੇ ਭਰਾ ਦੇ ਪੈਰਾਂ 'ਚ ਡਿੱਗ ਪਿਆ। ਭਰਾ, ਜਿਹੜੀ ਸਜ਼ਾ ਮੈਨੂੰ ਮਿਲਣੀ ਸੀ ਉਹ ਸਜ਼ਾ ਤੁਸੀਂ ਸਹਿ ਲਈ। ਪਾਪੀ ਤਾਂ ਮੈਂ ਹਾਂ, ਪਰ ਅੱਜ ਛੁਟਕਾਰਾ ਪਾ ਲਿਆ ਤੁਹਾਡੀ ਕੁਰਬਾਨੀ ਦੇ ਕਾਰਨ, ਤੁਹਾਡੇ ਕੀਤੇ ਹੋਏ ਤਿਆਗ ਦੇ ਕਾਰਨ। ਭਰਾ, ਮੈਂ ਵਚਨ ਦਿੰਦਾ ਹਾਂ, ਅੱਜ ਤੋਂ ਮੈਂ ਤੁਹਾਡੀ ਤਰ੍ਹਾਂ ਜੀਵਾਂਗਾ। ਭਰਾ, ਵਚਨ ਦੇ ਰਿਹਾ ਹਾਂ। ਬੜੇ ਆਨੰਦ ਨਾਲ ਉਸ ਗੱਲ ਨੂੰ ਸੁਣ ਕੇ ਵੱਡਾ ਭਰਾ ਮਰ ਗਿਆ। ਭੈਣੋ ਅਤੇ ਭਰਾਵੋ, ਦੋ ਹਜ਼ਾਰ ਇੱਕੀ ਸਾਲ ਪਹਿਲਾਂ ਇਹੀ ਗੱਲ ਹੋਈ ਸੀ। ਪਿਤਾ ਨੂੰ ਯੀਸ਼ੂ ਨੇ ਵਚਨ ਦਿੱਤਾ ਤੁਹਾਨੂੰ ਅਤੇ ਮੈਨੂੰ ਬਚਾਉਣ ਲਈ। ਉਸ ਵਚਨ ਦੇ ਅਨੁਸਾਰ ਇਸ ਦੁਨੀਆ 'ਚ ਆ ਕੇ ਜਿਹੜੀ ਸਜ਼ਾ ਤੁਹਾਨੂੰ ਅਤੇ ਮੈਨੂੰ ਮਿਲਣੀ ਸੀ, ਉਸ ਨੂੰ ਆਪਣੇ ਉੱਪਰ ਲੈ ਲਿਆ। ਜਿਵੇਂ ਵੱਡਾ ਭਰਾ ਛੋਟੇ ਭਰਾ ਦੀ ਜਗ੍ਹਾ ਤੇ ਕੁਰਬਾਨ ਹੋ ਗਿਆ, ਉਸੇ ਤਰ੍ਹਾਂ ਸਾਡਾ ਵੱਡਾ ਭਰਾ ਯੀਸ਼ੂ ਮਸੀਹ ਨੇ ਤੁਹਾਡੇ ਅਤੇ ਮੇਰੇ ਬਦਲੇ ਜਾਨ ਦੇ ਦਿੱਤੀ। ਪ੍ਰਭੂ ਦੇ ਮਰਨ ਦੇ ਕਾਰਨ ਤੁਸੀਂ ਅਤੇ ਮੈਂ ਉੱਧਾਰ ਪਾ ਲਿਆ। ਮੇਰਾ ਸਵਾਲ ਹੈ, ਛੋਟਾ ਭਰਾ ਸਜ਼ਾ ਤੋਂ ਬਚ ਗਿਆ ਕੀ ਉਹਦੇ ਭਲੇ ਕੰਮਾਂ ਦੇ ਕਾਰਨ? ਦੱਸੋ, ਕੀ ਛੋਟਾ ਭਰਾ ਬਚ ਗਿਆ ਪਿਆਰਿਓ? ਕੀ ਉਹ ਸਜ਼ਾ ਤੋਂ ਬਚਾ ਲਿਆ ਗਿਆ ਕੀ ਉਹਦੇ ਕੀਤੇ ਹੋਏ ਭਲੇ ਕੰਮਾਂ ਦੇ ਕਾਰਨ? ਨਹੀਂ। ਫਿਰ ਵੱਡੇ ਭਰਾ ਦੀ ਕੁਰਬਾਨੀ ਤੇ ਵਿਸ਼ਵਾਸ ਕਰਨ ਦੇ ਕਾਰਨ, ਉਸ ਨੂੰ ਗ੍ਰਹਿਣ ਕਰਨ ਦੇ ਕਾਰਨ। ਉਸ ਨੇ ਕੋਈ ਵੀ ਭਲਾ ਕੰਮ ਨਹੀਂ ਕੀਤਾ ਸੀ। ਉਸ ਨੇ ਸਿਰਫ ਇੱਕ ਕੰਮ ਕੀਤਾ, ਮੈਨੂੰ ਜਾਨ ਤੋਂ ਵੀ ਜ਼ਿਆਦਾ ਪਿਆਰ ਕਰਨ ਵਾਲਾ ਵੱਡਾ ਭਰਾ ਮੇਰੇ ਲਈ ਮਰਿਆ ਹੈ, ਇਸ ਦੌਰਾਨ ਮੈਂ ਬਚ ਗਿਆ ਹਾਂ। ਇਹੀ ਹੈ ਨਾ ਭੈਣੋ ਅਤੇ ਭਰਾਵੋ, ਤੁਸੀਂ ਅਤੇ ਮੈਂ ਕਿੰਨੇ ਵੀ ਪਾਪੀ ਹਾਂ, ਕਿੰਨੇ ਵੀ ਅਸੀਂ ਗੁਨਾਹਗਾਰ ਹਾਂ, ਤੁਸੀਂ ਸਵਰਗ ਜਾ ਸਕਦੇ ਹੋ। ਕਿਵੇਂ? ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰਨ ਦੇ ਕਾਰਨ। ਇਹਦੇ ਲਈ ਤੁਸੀਂ ਕੁਝ ਨਹੀਂ ਕਰਨਾ ਹੈ। ਵਲਾਡੀਮੀਰ ਨਾਮ ਦਾ ਸਮਰਾਟ ਮਨ ਮਰਜ਼ੀ ਨਾਲ ਚੱਲ ਰਿਹਾ ਸੀ। ਉਸ ਨੇ ਬੜੀ ਨੀਚਤਾ ਦਾ ਜੀਵਨ ਬਿਤਾਇਆ, ਉਸ ਨੇ ਦੁਸ਼ਟਤਾ ਦਾ ਜੀਵਨ ਬਿਤਾਇਆ। ਅੰਤ ਵਿੱਚ ਔਰਤ ਨੂੰ ਆਪਣੀ ਪਤਨੀ ਬਣਾਉਣਾ ਚਾਹਿਆ। ਬਾਸਿਲ ਨਾਮ ਦੇ ਸਮਰਾਟ ਦੀ ਭੈਣ ਨੂੰ ਪਤਨੀ ਬਣਾਉਣ ਦੀ ਇੱਛਾ ਕੀਤੀ। ਬਾਸਿਲ ਨੇ ਇੱਕ ਸ਼ਰਤ ਰੱਖੀ, ਮੇਰੀ ਭੈਣ ਵਿਸ਼ਵਾਸੀ ਹੈ, ਤੈਨੂੰ ਵੀ ਵਿਸ਼ਵਾਸੀ ਬਣਨਾ ਪਵੇਗਾ, ਤਾਂ ਹੀ ਵਿਆਹ ਹੋ ਸਕੇਗਾ। ਉਸ ਦਿਨ ਇੱਕ ਅਦਭੁਤ ਕੰਮ ਹੋਇਆ। ਕੀ ਹੋਇਆ? ਜ਼ਿੰਦਗੀ 'ਚ ਪਹਿਲੀ ਵਾਰ ਇਸ ਦੁਸ਼ਟ ਨੇ ਪਰਮੇਸ਼ਵਰ ਦੇ ਬਾਰੇ ਸੋਚਿਆ, ਪਰਮੇਸ਼ਵਰ ਦੇ ਪਿਆਰ ਦੇ ਬਾਰੇ ਵਿਚਾਰ ਕੀਤਾ, ਗੋਡੇ ਟੇਕ ਕੇ ਪ੍ਰਾਰਥਨਾ ਕੀਤੀ। ਦੂਸਰੇ ਦਿਨ ਬਪਤਿਸਮਾ ਵੀ ਲੈ ਲਿਆ, ਬਾਸਿਲ ਦੀ ਭੈਣ ਦੇ ਨਾਲ ਵਿਆਹ ਕਰ ਲਿਆ। ਇੱਕ ਅਦਭੁਤ ਆਤਮਿਕ ਵਿਅਕਤੀ ਉਹ ਬਣ ਗਿਆ। ਉਹ ਬਦਲਿਆ ਹੀ ਨਹੀਂ। ਦੇਸ਼ ਦੇ ਵਿੱਚ ਹਰ ਇੱਕ ਜਨ ਉਹਦੇ ਨਾਲ ਜਾਨ ਤੋਂ ਵੀ ਜ਼ਿਆਦਾ ਪਿਆਰ ਕਰਨ ਵਾਲੇ ਪਰਮੇਸ਼ਵਰ ਦੇ ਵੱਲ ਮੁੜੇ। ਇਹ ਕਹਿ ਕੇ ਉਸਨੇ ਆਪਣੇ ਜੀਵਨ ਨੂੰ ਨਮੂਨੇ ਦੇ ਤੌਰ ਤੇ ਦਿਖਾਇਆ। ਉਹਨੇ ਜਿਹੜੀਆਂ ਲੜਕੀਆਂ ਰੱਖੀਆਂ ਸੀ, ਉਹ ਸਾਰੀਆਂ ਲੜਕੀਆਂ ਨੂੰ ਛੁਡਾ ਦਿੱਤਾ, ਧਰਮ ਅਤੇ ਖਰਾਈ ਨਾਲ ਜੀਣਾ ਸ਼ੁਰੂ ਕਰ ਦਿੱਤਾ। ਇਹ ਕਿਸ ਤਰ੍ਹਾਂ ਹੋ ਸਕਿਆ? ਇਤਿਹਾਸ ਦੀ ਇਹ ਸੱਚੀ ਘਟਨਾ ਹੈ। ਵਲਾਡੀਮੀਰ ਨਾਮ ਦਾ ਇੱਕ ਸਮਰਾਟ ਉੱਨੀ ਸੌ ਛਪੰਜਾ ਦੇ ਵਿੱਚ ਉਹਦੇ ਜੀਵਨ 'ਚ ਇੱਕ ਅਦਭੁਤ ਕੰਮ ਹੋਇਆ। ਜਿਸ ਦਿਨ ਉਸਨੇ ਪਰਮੇਸ਼ਵਰ ਦੇ ਬਾਰੇ ਸੋਚਿਆ, ਜਿਸ ਦਿਨ ਉਸਨੇ ਪਰਮੇਸ਼ਵਰ ਦੀ ਮਾਫੀ ਨੂੰ ਪਾਉਣਾ ਚਾਹਿਆ, ਉਸ ਦਿਨ ਉਹ ਮਾਫ ਕੀਤਾ ਗਿਆ, ਪੂਰੀ ਤਰ੍ਹਾਂ ਨਾਲ ਬਦਲ ਗਿਆ। ਉਹਦੇ ਕੀਤੇ ਹੋਏ ਸਾਰੇ ਪਾਪਮਈ ਕੰਮ ਉਹ ਪਰਮੇਸ਼ਵਰ ਦੇ ਕੋਲ ਆਉਣ ਤੇ ਰੋਕ ਨਹੀਂ ਸਕੇ। ਕਾਰਨ ਕੀ ਆ? ਉਹਦੇ ਪਿੱਛੇ ਇੱਕ ਅਦਭੁਤ ਕਾਰਨ ਹੈ। ਕੀ ਦੱਸਾਂ? ਇਸ ਵਲਾਡੀਮੀਰ ਨਾਮ ਦੇ ਸਮਰਾਟ ਨੂੰ ਉਸ ਦੀ ਦਾਦੀ ਨੇ ਉਸ ਨੂੰ ਪਾਲਿਆ ਸੀ। ਇਹ ਦਾਦੀ ਕੌਣ ਸੀ? ਉਹਦਾ ਨਾਮ ਕੀ ਸੀ? ਉਸ ਦਾ ਨਾਮ ਓਲਗਾ ਸੀ। ਓਲਗਾ ਨਾਮ ਦੀ ਇਹ ਦਾਦੀ ਨੇ ਇਸ ਵਲਾਡੀਮੀਰ ਨਾਮ ਦੇ ਵਿਅਕਤੀ ਨੂੰ ਪਾਲਿਆ। ਜਦੋਂ ਉਸ ਨੂੰ ਪਾਲਿਆ, ਉਸਨੇ ਕੀ ਕੀਤਾ ਜਾਣਦੇ ਹੋ? ਦੱਸਦਾ ਹਾਂ, ਸੁਣੋ। ਓਲਗਾ ਇੱਕ ਰਾਣੀ ਸੀ। ਕਾਈਵਨ ਨਾਮਕ ਰਸ ਦੇ ਦੇਸ਼ ਜਾਂ ਫਿਰ ਪ੍ਰਾਂਤ ਦਾ ਰਾਜਾ ਉਸ ਦਾ ਪਤੀ ਸੀ। ਇਸ ਲਈ ਉਹ ਇੱਕ ਰਾਣੀ ਦੇ ਰੂਪ 'ਚ ਉਸਨੇ ਜੀਵਨ ਬਸਰ ਕੀਤਾ। ਲੇਕਿਨ ਕੁਝ ਟ੍ਰਾਈਬਲ ਲੋਕ ਜੋ ਪਹਾੜੀ ਜਾਤੀ ਦੇ ਸੀ, ਅਚਾਨਕ ਇੱਕ ਦਿਨ ਉਹਦੇ ਪਤੀ ਦੇ ਉੱਪਰ ਹਮਲਾ ਕਰਕੇ ਉਸ ਨੂੰ ਮਾਰ ਦਿੱਤਾ। ਉਸ ਦੇ ਪਤੀ ਨੂੰ ਜਦੋਂ ਮਾਰਿਆ, ਉਹ ਸਹਿਣ ਨਾ ਕਰ ਸਕੀ। ਆਪਣੇ ਪਤੀ ਨੂੰ ਦਫਨਾਉਣ ਤੋਂ ਬਾਅਦ ਉਸਨੇ ਜਾ ਕੇ ਸਾਰੇ ਟ੍ਰਾਈਬਲ ਲੋਕਾਂ ਨੂੰ ਉਸਨੇ ਮਰਵਾ ਦਿੱਤਾ, ਕਤਲੇਆਮ ਕਰਵਾ ਦਿੱਤਾ, ਬਹੁਤੋਂ ਦਾ ਖੂਨ ਬਹਾ ਦਿੱਤਾ। ਉਸਨੇ ਪੂਰੇ ਇਲਾਕੇ ਨੂੰ ਜਲਾ ਦਿੱਤਾ, ਜਿਹੜੇ ਜ਼ਿੰਦਾ ਸੀ ਉਹਨਾਂ ਨੂੰ ਗੁਲਾਮ ਬਣਾ ਲਿਆ। ਬੜੇ ਦੁਸ਼ਟਤਾ ਦਾ ਵਿਵਹਾਰ ਕੀਤਾ ਓਲਗਾ ਨੇ, ਇਸ ਨਾਮ ਦੀ ਰਾਣੀ ਨੇ। ਇਸ ਤਰ੍ਹਾਂ ਦੁਸ਼ਟਤਾ ਦਾ ਵਿਵਹਾਰ ਕਰਨ ਵਾਲੀ ਓਲਗਾ ਨਾਮ ਦੀ ਰਾਣੀ ਇੱਕ ਦਿਨ ਇੱਕ ਇਲਾਕੇ ਦੇ ਵਿੱਚ ਗਈ। ਉਸ ਇਲਾਕੇ ਦੇ ਵਿੱਚ ਇੱਕ ਚਰਚ ਵਿਖਾਈ ਦਿੱਤਾ। ਉਹਦਾ ਚਰਚ ਵਿੱਚ ਜਾਣ ਦਾ ਮਨ ਕੀਤਾ, ਉਹ ਚਰਚ ਦੇ ਵਿੱਚ ਗਈ। ਉਸ ਚਰਚ ਦੇ ਵਿੱਚ ਜਦੋਂ ਗਈ ਤਾਂ ਉਸ ਚਰਚ ਵਿੱਚ ਪਰਮੇਸ਼ਵਰ ਦੀ ਹਜ਼ੂਰੀ, ਪਰਮੇਸ਼ਵਰ ਦੀ ਪ੍ਰੈਜ਼ੈਂਸ ਉਸਨੇ ਮਹਿਸੂਸ ਕੀਤੀ। ਉਸੇ ਚਰਚ ਵਿੱਚ ਪਰਮੇਸ਼ਵਰ ਨੇ ਓਲਗਾ ਨਾਮ ਦੀ ਇਸ ਰਾਣੀ ਨੂੰ ਦਰਸ਼ਨ ਦਿੱਤਾ। ਚਰਚ ਵਿੱਚ ਇੱਕ ਦੁਸ਼ਟ ਔਰਤ ਨੇ ਪ੍ਰਵੇਸ਼ ਕੀਤਾ, ਲੇਕਿਨ ਚਰਚ ਦੇ ਬਾਹਰ ਪਰਮੇਸ਼ਵਰ ਦੇ ਦਰਸ਼ਨ ਨੂੰ ਪਾਈ ਹੋਈ ਇੱਕ ਆਤਮਿਕ ਇਸਤਰੀ ਹੋ ਕੇ ਉਹ ਬਾਹਰ ਆਈ। ਬਸ ਇੰਨਾ ਹੀ। ਉਸਨੇ ਆਪਣੇ ਅਧਿਕਾਰ ਨੂੰ ਉਸੇ ਵਕਤ ਛੱਡ ਦਿੱਤਾ। ਉਸ ਦਿਨ ਤੋਂ ਪ੍ਰਭੂ ਦੇ ਲਈ ਹੀ ਜੀਣਾ ਹੈ, ਉਸਨੇ ਫੈਸਲਾ ਕੀਤਾ। ਉਹਦੇ ਅੰਦਰਲੇ ਬਦਲਾਵ ਨੂੰ ਕੋਈ ਨਹੀਂ ਵੇਖ ਸਕਿਆ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਮਸੀਹ ਨੂੰ ਅਤੇ ਮਸੀਹ ਦੇ ਵਿਸ਼ਵਾਸ ਨੂੰ ਗ੍ਰਹਿਣ ਕਰਨਾ ਜ਼ਰੂਰੀ ਨਹੀਂ ਸਮਝਦੇ ਸੀ।
ਅਪਸ਼ਗਨ ਸਮਝਦੇ ਸੀ। ਕਿਸੇ ਨੇ ਉਸ ਨੂੰ ਗ੍ਰਹਿਣ ਨਹੀਂ ਕੀਤਾ, ਕਿਸੇ ਨੇ ਉਹਦੇ ਵਿਸ਼ਵਾਸ ਨੂੰ ਗ੍ਰਹਿਣ ਨਹੀਂ ਕੀਤਾ। ਲੇਕਿਨ ਕੀ ਹੋਇਆ ਜਾਣਦੇ ਹੋ? ਵਲੈਡੀਮੀਰ ਨਾਮ ਦੇ ਉਸ ਵਿਅਕਤੀ ਨੇ ਉਸ ਓਲਗਾ ਨਾਮ ਦੀ ਦਾਦੀ ਦੇ ਹੱਥਾਂ 'ਚ ਪਲਿਆ ਵੱਡਾ ਹੋਇਆ ਸੀ। ਉਹ ਦਾਦੀ ਸੰਸਾਰ ਨੂੰ ਪ੍ਰਭਾਵਿਤ ਨਹੀਂ ਕਰ ਸਕੀ, ਸੰਸਾਰ ਨੂੰ ਬਦਲ ਨਹੀਂ ਪਾਈ। ਵਲੈਡੀਮੀਰ ਨੂੰ ਬਚਪਨ ਤੋਂ ਹੀ ਜਾਨ ਤੋਂ ਵੀ ਜ਼ਿਆਦਾ ਪਿਆਰ ਕਰਨ ਵਾਲੇ ਯੀਸ਼ੂ ਮਸੀਹ ਦੇ ਬਾਰੇ ਬਚਪਨ ਤੋਂ ਸਿਖਾਇਆ, ਸਿਖਾਇਆ, ਸਿਖਾ ਦਿੱਤਾ। ਬਚਪਨ ਤੋਂ ਇੰਨਾ ਸਿਖਾਉਣ ਦੇ ਬਾਵਜੂਦ ਵੀ ਜਦੋਂ ਉਹ ਜਵਾਨੀ ਵਿੱਚ ਆਇਆ, ਉਸ ਤੋਂ ਬਾਅਦ ਪਾਪ ਦੇ ਵਿੱਚ ਫਸ ਕੇ ਪਾਪਮਈ ਕੰਮਾਂ ਨੂੰ ਕਰਨ ਲੱਗਾ। ਕਿਸ ਤਰ੍ਹਾਂ ਪਾਪਮਈ ਕੰਮ ਉਸਨੇ ਕੀਤੇ, ਮੈਂ ਤੁਹਾਨੂੰ ਦੱਸਿਆ ਹੈ। ਇੱਕ ਦਿਨ ਬਾਸਿਲ ਨਾਮ ਦੇ ਸਮਰਾਟ ਨੇ, ਜੇ ਮੇਰੀ ਭੈਣ ਦੇ ਨਾਲ ਵਿਆਹ ਕਰਨਾ ਹੈ ਤਾਂ ਮੇਰੀ ਭੈਣ ਵਿਸ਼ਵਾਸੀ ਹੈ, ਤੈਨੂੰ ਵੀ ਵਿਸ਼ਵਾਸੀ ਬਣਨਾ ਪਵੇਗਾ। ਜੇ ਤੂੰ ਤਿਆਰ ਹੈ, ਮੈਂ ਵੀ ਤਿਆਰ ਹਾਂ। ਇਹ ਗੱਲ ਉਸ ਨੂੰ ਪ੍ਰਭਾਵਿਤ ਕਰਨ ਲੱਗੀ। ਬੇਟੇ, ਤੂੰ ਯੀਸ਼ੂ ਮਸੀਹ ਤੇ ਵਿਸ਼ਵਾਸ ਕਰਨਾ ਹੈ, ਯੀਸ਼ੂ ਮਸੀਹ ਦੀ ਸੰਤਾਨ ਬਣ ਕੇ ਜੀਣਾ ਹੈ, ਯੀਸ਼ੂ ਮਸੀਹ ਦੀ ਆਰਾਧਨਾ ਕਰਨੀ ਹੈ। ਯੀਸ਼ੂ ਮਸੀਹ ਦੀ ਆਰਾਧਨਾ ਬਹੁਤ ਸਾਰੇ ਲੋਕ ਕਰਨ, ਤੂੰ ਆਪਣਾ ਜੀਵਨ ਬਦਲਣਾ ਹੈ। ਦਾਦੀ ਜੀ ਦੀਆਂ ਗੱਲਾਂ ਯਾਦ ਆਈਆਂ। ਉਹਨਾਂ ਗੱਲਾਂ ਦੇ ਵਿੱਚ ਜੋ ਤਾਕਤ ਸੀ, ਇਸ ਵਲੈਡੀਮੀਰ ਨਾਮ ਦੇ ਸ਼ਖਸ ਨੂੰ ਉਹਨਾਂ ਨੇ ਬਦਲ ਦਿੱਤਾ, ਪਵਿੱਤਰ ਬਣਾ ਦਿੱਤਾ। ਭੈਣੋ ਅਤੇ ਭਰਾਵੋ, ਮਾਤਾਓ ਤੇ ਪਿਤਾਓ, ਅੱਜ ਜਿਹੜੀ ਪ੍ਰਾਰਥਨਾ ਤੁਸੀਂ ਕਰ ਰਹੇ ਹੋ, ਅੱਜ ਜੋ ਚੰਗੀਆਂ ਗੱਲਾਂ ਆਪਣੇ ਬੱਚਿਆਂ ਨੂੰ ਸਿਖਾ ਰਹੇ ਹੋ, ਇੱਕ ਦਿਨ ਉਹਨਾਂ ਤੇ ਇਹਨਾਂ ਗੱਲਾਂ ਦਾ ਅਸਰ ਹੋਵੇਗਾ। ਨਾਨੀ ਮਾਂ, ਦਾਦੀ ਮਾਂ ਛੋਟੇ ਬੱਚਿਆਂ ਨੂੰ ਗੋਦੀ 'ਚ ਲੈ ਕੇ ਡਾਕੂਆਂ ਦੀ ਕਹਾਣੀਆਂ ਦੱਸਦੀਆਂ ਹੈ। ਇਸ ਤੋਂ ਚੰਗੀਆਂ ਕਹਾਣੀਆਂ ਜਾਣਦੇ ਨਹੀਂ, ਇਸ ਲਈ ਚੰਦ ਮਾਮੇ ਦੀਆਂ ਕਹਾਣੀਆਂ ਉਹ ਸੁਣਾਉਂਦੀਆਂ, ਇਸ ਤੋਂ ਚੰਗੀਆਂ ਕਹਾਣੀਆਂ ਉਹ ਨਹੀਂ ਜਾਣਦੀਆਂ ਇਸੇ ਲਈ। ਲੇਕਿਨ ਤੁਸੀਂ ਇਸ ਤਰ੍ਹਾਂ ਨਾ ਦੱਸਿਓ। ਤੁਹਾਡੀ ਗੋਦ ਦੇ ਵਿੱਚ ਨਾਤੀ ਪੋਤੇ ਜਦੋਂ ਹੁੰਦੇ ਆ, ਜਦੋਂ ਤੁਸੀਂ ਉਹਨਾਂ ਨੂੰ ਭੋਜਨ ਖਿਲਾਉਂਦੇ ਹੋ, ਉਸ ਸਮੇਂ ਸਿਖਾਓ ਯੀਸ਼ੂ ਮਸੀਹ ਦੇ ਬਾਰੇ, ਉਹਨਾਂ ਨੂੰ ਦੱਸੋ ਉਹਨਾਂ ਦੇ ਸਲੀਬ ਦੇ ਬਲੀਦਾਨ ਨੂੰ। ਤੁਸੀਂ ਜੋ ਸੁਸਮਾਚਾਰ ਉਹਨਾਂ ਨੂੰ ਦੱਸੋਗੇ, ਉਹੀ ਇੱਕ ਦਿਨ ਆਪਣੇ ਨਾਤੀ ਪੋਤਿਆਂ ਨੂੰ ਸੁਧਾਰਨਗੇ, ਇਸਤੇਮਾਲ ਹੋਣਗੇ। ਪਾਪੀ ਲੋਕ ਸਵਰਗ ਜਾ ਸਕਦੇ ਹੈ। ਕਿਸ ਤਰ੍ਹਾਂ? ਕੰਮਾਂ ਦੇ ਕਾਰਨ ਨਹੀਂ। ਪੜ੍ਹ ਰਿਹਾ ਹਾਂ, ਵੇਖਾਂਗੇ ਰੋਮੀਆਂ ਦੀ ਪੱਤਰੀ ਤੀਸਰਾ ਅਧਿਆਇ ਅਠਾਈਵਾਂ ਵਚਨ। ਇਸ ਲਈ ਅਸੀਂ ਇਸ ਨਤੀਜੇ ਤੇ ਪਹੁੰਚੇ ਹਾਂ ਕਿ ਮਨੁੱਖ ਵਿਵਸਥਾ ਦੇ ਕੰਮਾਂ ਤੋਂ ਨਹੀਂ, ਉਹ ਤਾਂ ਆਪਣੇ ਵਿਸ਼ਵਾਸ ਦੇ ਕਾਰਨ ਹੀ ਧਰਮੀ ਠਹਿਰਿਆ ਜਾਂਦਾ ਹੈ। ਵਿਵਸਥਾ ਦੇ ਕੰਮਾਂ ਤੋਂ ਬਿਨਾਂ ਤੁਸੀਂ ਕੇਵਲ ਯੀਸ਼ੂ ਮਸੀਹ ਤੇ ਵਿਸ਼ਵਾਸ ਕਰਨ ਦੇ ਕਾਰਨ ਹੀ ਤੁਸੀਂ ਧਰਮੀ ਬਣਦੇ ਹੋ। ਚੌਥਾ ਅਧਿਆਇ ਤੀਸਰੇ ਵਚਨ ਤੋਂ ਪਵਿੱਤਰ ਬਾਈਬਲ ਕੀ ਦੱਸਦੀ ਹੈ? ਇਹ ਕਿ ਅਬਰਾਹਮ ਨੇ ਪਰਮੇਸ਼ਵਰ ਦੇ ਉੱਤੇ ਵਿਸ਼ਵਾਸ ਕੀਤਾ ਅਤੇ ਇਹ ਉਹਦੇ ਲਈ ਧਾਰਮਿਕਤਾ ਗਿਣੀ ਗਈ।
ਛੇਵਾਂ ਵਚਨ, ਜਿਸ ਨੂੰ ਪਰਮੇਸ਼ਵਰ ਬਿਨਾਂ ਕੰਮਾਂ ਤੋਂ ਧਰਮੀ ਠਹਿਰਾਉਂਦਾ ਹੈ, ਉਸ ਨੂੰ ਦਾਊਦ ਵੀ ਧੰਨ ਕਹਿੰਦਾ ਹੈ। ਦਾਊਦ ਵੀ ਕਹਿੰਦਾ ਹੈ, ਤੁਹਾਡੇ ਭਲੇ ਕੰਮ, ਦਾਨ ਧਰਮ, ਭੇਂਟ ਦੇਣਾ, ਦਾਨ ਕਰਨਾ ਅਤੇ ਆਤਮਿਕਤਾ, ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਸਵਰਗ ਨਹੀਂ ਲੈ ਜਾ ਸਕਣਗੇ। ਤੁਹਾਨੂੰ ਕੀ ਲੈ ਕੇ ਜਾਵੇਗਾ ਪਤਾ ਹੈ? ਪ੍ਰਭੂ ਦੇ ਉੱਤੇ ਤੁਹਾਡਾ ਵਿਸ਼ਵਾਸ। ਤੁਸੀਂ ਕੁਝ ਨਹੀਂ ਕਰਨਾ ਹੈ, ਕੇਵਲ ਵਿਸ਼ਵਾਸ ਕਰਨਾ ਕਾਫੀ ਹੈ। ਵਿਸ਼ਵਾਸ ਕਰਨਾ ਕਾਫੀ ਹੈ। ਯੀਸ਼ੂ ਜੋ ਪਰਮੇਸ਼ਵਰ ਦਾ ਪੁੱਤਰ ਹੈ, ਜੇ ਵਿਸ਼ਵਾਸ ਕਰੋਗੇ ਕਾਫੀ ਹੈ। ਦਰਵਾਜ਼ਾ ਖਟਖਟਾਉਣ ਤੇ ਪਿਤਾ ਨੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਵਾਲੇ ਵਿਅਕਤੀ ਨੇ ਇੱਕ ਫੋਟੋ ਨੂੰ ਕੱਢ ਕੇ ਦਿਖਾਈ। ਸੁਣੋ, ਇਹ ਤੁਹਾਡੇ ਬੇਟੇ ਦੀ ਤਸਵੀਰ ਹੈ? ਪੁੱਛਿਆ, ਹਾਂ, ਮੇਰੇ ਬੇਟੇ ਦੀ ਆ। ਕਿਸ ਤਰ੍ਹਾਂ ਹੈ ਸਾਡਾ ਬੇਟਾ? ਤੁਹਾਡਾ ਬੇਟਾ ਦੇਸ਼ ਦੀ ਰੱਖਿਆ ਦੇ ਲਈ ਮੇਰੇ ਨਾਲ ਲੜਾਈ ਦੇ ਵਿੱਚ ਸੀ। ਲੜਾਈ ਕਰਦੇ ਸਮੇਂ ਇੱਕ ਦੁਸ਼ਮਣ ਅਚਾਨਕ ਮੇਰੇ ਅੱਗੇ ਆ ਗਿਆ। ਜਦੋਂ ਉਹ ਮੈਨੂੰ ਮਾਰਨ ਦੀ ਕੋਸ਼ਿਸ਼ ਕਰਨ ਲੱਗਾ, ਤੁਹਾਡੇ ਬੇਟੇ ਨੇ ਉਸ ਨੂੰ ਵੇਖਿਆ ਅਤੇ ਅਚਾਨਕ ਆ ਕੇ ਜਦੋਂ ਉਹ ਮੈਨੂੰ ਮਾਰ ਰਿਹਾ ਸੀ, ਤੁਹਾਡਾ ਬੇਟਾ ਵਿਚਾਲੇ ਆ ਗਿਆ। ਤੁਹਾਡਾ ਬੇਟਾ ਮੇਰੀ ਜਗ੍ਹਾ ਤੇ ਮਰ ਗਿਆ। ਇਹ ਕੀ ਕਿ ਮੇਰਾ ਬੇਟਾ ਮਰ ਗਿਆ ਹੈ? ਦੇਸ਼ ਦੀ ਰਾਖੀ ਦੇ ਲਈ ਮੈਂ ਆਪਣੇ ਬੇਟੇ ਨੂੰ ਭੇਜਿਆ ਸੀ। ਹਾਂ, ਦੇਸ਼ ਦੀ ਰਾਖੀ ਦੇ ਲਈ ਅਤੇ ਮੈਨੂੰ ਬਚਾਉਣ ਦੇ ਲਈ ਤੁਹਾਡਾ ਬੇਟਾ ਮਰ ਗਿਆ। ਤੁਹਾਡੇ ਬੇਟੇ ਦੀ ਯਾਦ ਲਈ ਮੈਂ ਆਪਣੇ ਕੋਲ ਕੁਝ ਰੱਖਣਾ ਸੀ। ਤੁਹਾਡੇ ਬੇਟੇ ਦੀ ਤਸਵੀਰ ਨੂੰ ਵਧੀਆ ਤਰੀਕੇ ਦੇ ਨਾਲ ਮੈਂ ਬਣਵਾਈ ਹੈ। ਦੇਸ਼ ਨੂੰ ਬਚਾਉਣ ਦੇ ਲਈ, ਮੈਨੂੰ ਬਚਾਉਣ ਦੇ ਲਈ ਉਸਨੇ ਜਾਨ ਦੇ ਦਿੱਤੀ। ਐਸੇ ਅਦਭੁਤ ਪੁੱਤਰ ਨੂੰ ਤੁਸੀਂ ਜਨਮ ਦਿੱਤਾ, ਬੜੀ ਮਹਾਨ ਗੱਲ ਹੈ ਅਤੇ ਸਾਡੇ ਲਈ ਆਸ਼ੀਸ਼ ਹੈ। ਆਪਣੇ ਹੰਝੂਆਂ ਨੂੰ ਉਸਨੇ ਲੁਕਾ ਕੇ ਉਸ ਫੋਟੋ ਨੂੰ ਵੇਖਦੇ ਹੋਏ ਉਸ ਫੋਟੋ ਦਾ ਚੰਗਾ ਫਰੇਮ ਬਣਾ ਲਿਆ। ਪਿਤਾ ਪੁੱਤਰ ਜਦੋਂ ਦੋਨੋਂ ਇਕੱਠੇ ਰਹਿੰਦੇ ਸੀ, ਪੁੱਤਰ ਯੁੱਧ ਵਿੱਚ ਨਹੀਂ ਗਿਆ ਸੀ, ਪਿਤਾ ਪੁੱਤਰ ਦੋਨਾਂ ਨੇ ਮਿਲ ਕੇ ਦੁਨੀਆ 'ਚ ਰਹਿਣ ਵਾਲੀਆਂ ਬਹੁਤ ਮਹਾਨ ਤਸਵੀਰਾਂ ਨੂੰ ਸਮੇਂ-ਸਮੇਂ ਤੇ ਖਰੀਦਿਆ ਅਤੇ ਉਸ ਘਰ ਦੇ ਵਿੱਚ ਬਹੁਤ ਤਸਵੀਰਾਂ ਰੱਖੀਆਂ ਸੀ, ਲੱਖਾਂ ਕਰੋੜਾਂ ਕੀਮਤ ਵਾਲੀਆਂ ਤਸਵੀਰਾਂ ਨੂੰ। ਕੁਝ ਸਮਾਂ ਬੀਤਣ ਤੋਂ ਬਾਅਦ ਪਿਤਾ ਵੀ ਮਰ ਗਿਆ। ਉਹ ਸੰਪਤੀ ਦਾ ਕੌਣ ਵਾਰਿਸ ਸੀ? ਤਸਵੀਰਾਂ ਨੂੰ ਕੌਣ ਖਰੀਦੇਗਾ? ਉਸ ਸਮੇਂ ਦੀ ਸਰਕਾਰ ਨੇ ਇਹ ਕੀਤਾ ਕਿ ਉਹ ਸਾਰੀ ਜਾਇਦਾਦ ਦੀ ਉਹਨਾਂ ਨੇ ਨਿਲਾਮੀ ਕਰ ਦਿੱਤੀ। ਜਦੋਂ ਨਿਲਾਮੀ ਕਰਨ ਲੱਗੇ, ਅਧਿਕਾਰੀ ਜਦੋਂ ਨਿਲਾਮੀ ਕਰਨ ਦੇ ਲਈ ਆਏ ਤਾਂ ਉਹਨਾਂ ਵਿੱਚੋਂ ਸਭ ਤੋਂ ਪਹਿਲਾਂ ਉਹਦੇ ਪੁੱਤਰ ਦੀ ਤਸਵੀਰ ਨੂੰ ਵੇਚਣ ਲੱਗੇ। ਉੱਥੇ ਜਿੰਨੇ ਲੋਕ ਆਏ ਸੀ, ਬਿਲਕੁਲ ਉਸ ਪੁੱਤਰ ਦੀ ਤਸਵੀਰ ਨੂੰ ਖਰੀਦਣਾ ਪਸੰਦ ਨਹੀਂ ਕਰਦੇ ਸੀ, ਉਹਨਾਂ ਨੂੰ ਨਹੀਂ ਚਾਹੀਦੀ ਸੀ। ਦੂਸਰੀਆਂ ਫੋਟੋਆਂ, ਦੂਸਰੀਆਂ ਤਸਵੀਰਾਂ ਉਹ ਉਹਨਾਂ ਨੂੰ ਵੇਖ ਰਹੇ ਸੀ। ਫਿਰ ਅਧਿਕਾਰੀਆਂ ਨੇ ਕਿਹਾ, ਸਭ ਤੋਂ ਪਹਿਲਾਂ ਉਸ ਮਾਲਕ ਦੇ ਪੁੱਤਰ ਦੀ ਤਸਵੀਰ ਦੀ ਨਿਲਾਮੀ ਕਰਨੀ ਹੈ। ਕੀ ਤੁਹਾਡੇ ਵਿੱਚੋਂ ਕੋਈ ਹੈ ਸੌ ਰੁਪਏ 'ਚ ਖਰੀਦਣ ਵਾਲੇ?
ਕੋਈ ਵੀ ਅੱਗੇ ਨਹੀਂ ਆਇਆ। ਪੰਜਾਹ ਰੁਪਏ 'ਚ ਖਰੀਦਣ ਵਾਲਾ ਕੋਈ ਵੀ ਅੱਗੇ ਨਹੀਂ ਆਇਆ। ਦਸ ਰੁਪਏ 'ਚ ਖਰੀਦਣ ਵਾਲਾ ਕੋਈ ਹੈ? ਇੱਕ ਵੀ ਅੱਗੇ ਨਹੀਂ ਆਇਆ। ਇਹ ਸਭ ਕੁਝ ਉਸ ਘਰ ਦੇ ਵਿੱਚ ਕੰਮ ਕਰਨ ਵਾਲੀ ਇੱਕ ਲੜਕੀ ਨੇ ਵੇਖਿਆ, ਸਹਿਣ ਨਾ ਕਰ ਸਕੀ। ਕਿੰਨਾ ਜ਼ਿਆਦਾ ਉਸ ਪਿਤਾ ਨੇ ਉਸ ਪੁੱਤਰ ਨੂੰ ਪਿਆਰ ਕੀਤਾ। ਉਸ ਪੁੱਤਰ ਤੇ ਕੋਈ ਧਿਆਨ ਨਹੀਂ ਦੇ ਰਿਹਾ ਕਿਉਂ? ਉਸ ਪੁੱਤਰ ਨੂੰ ਕੋਈ ਸਵੀਕਾਰ ਨਹੀਂ ਕਰ ਰਿਹਾ ਕਿਉਂ? ਇਹ ਸੋਚ ਕੇ ਉਹਦੀ ਮਿਹਨਤ ਨਾਲ ਕਮਾਏ ਹੋਏ ਪੈਸਿਆਂ ਦੇ ਵਿੱਚੋਂ ਦਸ ਰੁਪਏ ਲਿਆ ਕੇ, ਇਹ ਤਸਵੀਰ ਮੈਨੂੰ ਦੇ ਦਿਓ। ਇਹਨਾਂ ਨਾਲ ਇਹਨਾਂ ਦਾ ਪਿਤਾ ਕਿੰਨਾ ਪਿਆਰ ਕਰਦਾ ਸੀ। ਇਸ ਪਿਆਰੇ ਪੁੱਤਰ ਨੂੰ ਕੋਈ ਵੀ ਸਵੀਕਾਰ ਕਿਉਂ ਨਹੀਂ ਕਰ ਰਿਹਾ? ਮੈਂ ਲੈ ਲਵਾਂਗੀ, ਮੈਂ ਇਸ ਨੂੰ ਰੱਖ ਲਵਾਂਗੀ, ਉਹ ਤਸਵੀਰ ਮੈਨੂੰ ਦੇ ਦਿਓ। ਤਸਵੀਰ ਨੂੰ ਲੈ ਲਿਆ, ਮੁਸੀਬਤ ਦੂਰ ਹੋ ਗਈ। ਹੁਣ ਬਾਕੀ ਤਸਵੀਰਾਂ ਨੂੰ ਅਸੀਂ ਨਿਲਾਮ ਕਰ ਸਕਦੇ ਹਾਂ, ਇਸ ਘਰ ਨੂੰ ਵੀ ਅਸੀਂ ਨਿਲਾਮ ਕਰ ਸਕਦੇ ਹਾਂ। ਉਹ ਬੜੀ ਆਸ ਦੇ ਨਾਲ ਜਦੋਂ ਇੰਤਜ਼ਾਰ ਕਰ ਰਹੇ ਸੀ, ਉੱਥੇ ਆਇਆ ਹੋਇਆ ਵਕੀਲ ਕਹਿਣ ਲੱਗਾ, ਨਿਲਾਮੀ ਖਤਮ ਹੋ ਗਈ, ਹੁਣ ਤੁਸੀਂ ਜਾ ਸਕਦੇ ਹੋ। ਇਹ ਕੀ? ਇੱਕ ਹੀ ਤਸਵੀਰ ਦੀ ਤਾਂ ਹਜੇ ਨਿਲਾਮੀ ਹੋਈ ਆ, ਬਾਕੀ ਬਹੁਤ ਸਾਰੀਆਂ ਤਸਵੀਰਾਂ ਹੈ ਨਾ। ਅਧਿਕਾਰੀਆਂ ਨੇ ਕਿਹਾ, ਇਹ ਪਿਤਾ ਨੇ ਮਰਦੇ ਸਮੇਂ ਇੱਕ ਵਸੀਅਤ ਲਿਖੀ ਸੀ ਅਤੇ ਜੋ ਕੋਈ ਵੀ ਜੋ ਵੀ ਮੇਰੇ ਪੁੱਤਰ ਨੂੰ ਸਵੀਕਾਰ ਕਰੇਗਾ, ਉਹੀ ਇਹ ਸਾਰੀ ਸੰਪਤੀ ਦਾ ਮਾਲਿਕ ਹੋਵੇਗਾ। ਲਿਖ ਕੇ ਮਰ ਗਏ। ਜੇ ਉਸ ਪੁੱਤਰ ਨੂੰ ਤੁਸੀਂ ਸਵੀਕਾਰ ਕੀਤਾ ਹੁੰਦਾ ਤਾਂ ਇਹ ਸਭ ਕੁਝ ਤੁਹਾਨੂੰ ਮਿਲ ਜਾਣਾ ਸੀ, ਪਰ ਤੁਸੀਂ ਪੁੱਤਰ ਨੂੰ ਗ੍ਰਹਿਣ ਨਹੀਂ ਕੀਤਾ, ਇਸ ਲਈ ਸਭ ਕੁਝ ਚਲਾ ਗਿਆ। ਉਸ ਪੁੱਤਰ ਨੂੰ ਇੱਕ ਗਰੀਬ ਲੜਕੀ ਨੇ ਲੈ ਲਿਆ, ਗ੍ਰਹਿਣ ਕਰ ਲਿਆ, ਅਮੀਰ ਬਣ ਗਈ। ਇਹਨਾਂ ਸਭ ਦੀ ਉਹ ਹੀ ਮਾਲਕਣ ਬਣ ਗਈ। ਭਰਾਵੋ ਅਤੇ ਭੈਣੋ, ਸਵਰਗ ਪਰਮੇਸ਼ਵਰ ਦਾ ਰਾਜ ਹੈ। ਉਸ ਨੂੰ ਤੁਸੀਂ ਅਤੇ ਮੈਂ ਆਪਣਾ ਬਣਾ ਸਕਦੇ ਹਾਂ। ਉਸ ਨੂੰ ਆਪਣਾ ਬਣਾਉਣ ਦੇ ਲਈ ਕੇਵਲ ਇੱਕ ਹੀ ਰਾਸਤਾ ਹੈ, ਪ੍ਰਭੂ ਯੀਸ਼ੂ ਮਸੀਹ, ਜਿਹੜਾ ਪਰਮੇਸ਼ਵਰ ਦਾ ਪੁੱਤਰ ਹੈ। ਗ੍ਰਹਿਣ ਕਰਨਾ ਬਸ ਕਾਫੀ ਹੈ। ਗ੍ਰਹਿਣ ਕਰੋ, ਇਹ ਕਾਫੀ ਹੈ, ਬਸ ਗ੍ਰਹਿਣ ਕਰ ਲਓ। ਪ੍ਰਭੂ ਦੀ ਕੁਰਬਾਨੀ ਤੇ ਵਿਸ਼ਵਾਸ ਕਰਨਾ ਕਾਫੀ ਹੈ। ਚਾਹੇ ਕਿੰਨਾ ਵੱਡਾ ਪਾਪੀ ਕਿਉਂ ਨਾ ਹੋਵੇ, ਸਵਰਗ ਜਾ ਸਕਦਾ ਹੈ। ਇਸ ਮੌਕੇ ਨੂੰ ਸਾਡੇ ਵਿੱਚੋਂ ਕਿੰਨੇ ਲੋਕ ਸਵੀਕਾਰ ਕਰਨਾ ਚਾਹੁੰਦੇ ਆ? ਪ੍ਰਾਰਥਨਾ ਕਰੋਗੇ? ਆਓ ਪ੍ਰਾਰਥਨਾ ਕਰੀਏ। ਪਵਿੱਤਰ ਪਰਮੇਸ਼ਵਰ ਪਿਤਾ, ਬਹੁਤ ਹੀ ਸਪਸ਼ਟ ਸਾਡੇ ਨਾਲ ਗੱਲਾਂ ਕੀਤੀਆਂ ਅਤੇ ਪਾਪੀ ਲੋਕ ਸਵਰਗ ਦੇ ਵਿੱਚ ਜਾ ਸਕਦੇ ਆ। ਕਿਸ ਤਰ੍ਹਾਂ? ਤੁਹਾਨੂੰ ਆਪਣਾ ਮੁਕਤੀਦਾਤਾ ਗ੍ਰਹਿਣ ਕਰਕੇ। ਸਾਡੇ ਧਰਮ ਦੇ ਕੰਮ ਸਾਨੂੰ ਸਵਰਗ ਲੈ ਕੇ ਨਹੀਂ ਜਾਣਗੇ। ਅਸੀਂ ਕਿੰਨੇ ਵੀ ਧਰਮ ਦੇ ਕੰਮ ਕਰੀਏ, ਤੁਹਾਡੀਆਂ ਨਜ਼ਰਾਂ ਵਿੱਚ ਮੈਲੇ ਕੱਪੜਿਆਂ ਦੀ ਤਰ੍ਹਾਂ ਹੈ। ਇਹ ਸੱਚ ਹੈ ਪ੍ਰਭੂ। ਇਸੇ ਲਈ ਤਾਂ ਤੁਸੀਂ ਸਵਰਗ ਤੋਂ ਉੱਤਰ ਆਏ, ਸਾਡੇ ਲਈ ਕੁਰਬਾਨ ਹੋਏ, ਸਾਡੀ ਸਜ਼ਾ ਨੂੰ ਦੂਰ ਕਰ ਦਿੱਤਾ, ਸਵਰਗ ਦੇ ਅਧਿਕਾਰੀ ਬਣਾ ਕੇ। ਅਸੀਂ ਜੀਵਾਂਗੇ, ਲੇਕਿਨ ਉੱਧਾਰ ਪਾਉਣ ਤੋਂ ਬਾਅਦ।
ਨਵੀਂ ਸ੍ਰਿਸ਼ਟੀ ਬਣਨ ਤੋਂ ਬਾਅਦ ਅਸੀਂ ਤੇਰੇ ਬੱਚਿਆਂ ਦੀ ਤਰ੍ਹਾਂ ਇਸ ਧਰਤੀ ਉੱਤੇ ਤੁਹਾਡੇ ਪਿੱਛੇ ਚੱਲਣਾ ਹੈ, ਤੁਹਾਡੀਆਂ ਆਗਿਆ ਨੂੰ ਮੰਨਣਾ ਹੈ। ਇਹੀ ਹੈ ਜੋ ਅਸੀਂ ਭੇਂਟ ਦੇ ਰੂਪ 'ਚ ਦੇ ਸਕਦੇ ਹਾਂ। ਉਸ ਭਰਾ ਨੇ ਕਿਹਾ ਸੀ, ਮੈਂ ਤੇਰੇ ਲਈ ਮਰ ਰਿਹਾ ਹਾਂ, ਅੱਜ ਤੋਂ ਤੂੰ ਮੇਰੀ ਜਗ੍ਹਾ ਤੇ ਜੀਣਾ ਹੈ, ਮੇਰੇ ਵਰਗਾ ਜੀਣਾ ਹੈ। ਇਹੀ ਤਾਂ ਪ੍ਰਭੂ ਤੁਸੀਂ ਚਾਹੁੰਦੇ ਹੋ। ਸਾਡੇ ਲਈ ਤੁਸੀਂ ਜਾਨ ਦਿੱਤੀ ਤਾਂ ਕਿ ਤੁਹਾਡੀ ਤਰ੍ਹਾਂ ਜੀ ਸਕੀਏ। ਇਹ ਸਾਡੇ ਜੀਵਨ ਦੇ ਲਈ ਆਸ਼ੀਸ਼ ਹੈ। ਇਸ ਤਰ੍ਹਾਂ ਜੀਣ ਦਾ ਤੁਸੀਂ ਸਾਨੂੰ ਮੌਕਾ ਦਿਓ। ਜਿੰਨੇ ਲੋਕ ਅੱਜ ਤੁਹਾਨੂੰ ਮੁਕਤੀਦਾਤਾ ਗ੍ਰਹਿਣ ਕਰ ਰਹੇ ਆ, ਹਰ ਇੱਕ ਨੂੰ ਤੁਸੀਂ ਸਵੀਕਾਰ ਕਰੋ, ਸਵਰਗ ਰਾਜ ਦੇ ਅਧਿਕਾਰੀ ਬਣਾਓ। ਪ੍ਰਭੂ ਯੀਸ਼ੂ ਦੇ ਨਾਮ ਚ ਮੰਗਦੇ ਹਾਂ ਪਿਤਾ, ਆਮੀਨ।